ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ। ਕਰੋੜਾਂ ਰੁਪਏ ਦਾ ਘਪਲਾ ਕੀਤਾ ਹੋਵੇ ਤਾਂ ਕਦੋਂ ਤੱਕ ਲੁਕਾਇਆ ਜਾ ਸਕਦਾ ਹੈ? ਕਾਨੂੰਨ ਦੇ ਸ਼ਿਕੰਜੇ ਵਿੱਚੋਂ ਕਦੋਂ ਤੱਕ ਬਚਿਆ ਜਾ ਸਕਦਾ ਹੈ? ਇਹ ਤਾਂ ਗੱਲ ਕਿਸੇ ਕੋਲ ਲੁਕੀ ਹੋਈ ਨਹੀਂ ਹੈ ਕਿ ਜਦ ਜਦ ਵੀ ਕਿਸੇ ਕਿਸੇ ਦੇ ਵਿਅਕਤੀ ਨੇ ਕਦੇ ਕੋਈ ਘਪਲਾ ਕੀਤਾ, ਕਾਨੂੰਨ ਦੇ ਸ਼ਿਕੰਜੇ ਵਿੱਚ ਉਹਨੇ ਉਹ ਫਸਿਆ ਹੀ ਫਸਿਆ, ਕਾਨੂੰਨ ਦੇ ਦਾਇਰੇ ਵਿੱਚ ਉਹ ਆਇਆ ਹੀ ਆਇਆ। ਚਾਹੇ ਉਹ ਇਹ ਸੋਚਦਾ ਹੋਵੇ ਕਿ ਉਹਦੇ ਕੋਲ ਪੈਸਾ ਹੈ, ਉਹਦੇ ਕੋਲ ਰਾਜਨੀਤਿਕ ਅਪਰੋਚ ਹੈ, ਪਰ ਘਪਲਾ ਕਰਨ ਵਾਲਾ, ਕ੍ਰਾਈਮ ਕਰਨ ਵਾਲਾ ਕਾਨੂੰਨ ਦੇ ਮੁਤਾਬਿਕ ਕਦੇ ਬਚ ਨਹੀਂ ਸਕਦਾ। ਪਿੰਡ ਨਲਾਸ ਖੁਰਦ, ਜਿੱਥੇ ਪੰਚਾਇਤ ਦੇ ਕੋਲ ਕਰੋੜਾਂ ਰੁਪਏ ਪਏ ਸਨ, ਕਰੋੜਾਂ ਰੁਪਏ ਪਏ, ਲੱਗਦਾ ਪੰਚਾਇਤ ਦੀ ਨੀਅਤ ਵਿੱਚ ਖੋਟ ਆ ਗਿਆ। ਪੰਚਾਇਤ ਨੂੰ ਲੱਗਿਆ ਕਿ ਕਿਹੜਾ ਸਾਨੂੰ ਕੋਈ ਦੇਖ ਰਿਹਾ, ਕਿਹੜਾ ਸਾਨੂੰ ਕੋਈ ਪੁੱਛ ਰਿਹਾ, ਜੋ ਮਰਜ਼ੀ ਕਰ ਲਈਏ, ਜਿੰਨਾ ਮਰਜ਼ੀ ਕਰੋੜਾਂ ਦਾ ਗੋਲਮਾਲ ਕਰ ਲਈਏ, ਜਿੰਨਾ ਮਰਜ਼ੀ ਕਰੋੜਾਂ ਦਾ ਖੇਲ ਕਰ ਲਈਏ। ਉਹਨਾਂ ਨੇ ਵਿਕਾਸ ਦੇ ਨਾਂ 'ਤੇ ਕਰੋੜਾਂ ਰੁਪਏ ਖਰਚ ਕੀਤੇ। ਪਰ ਦੋਸਤੋ, ਜਦੋਂ ਗੱਲ ਸਾਹਮਣੇ ਆਈ, ਜਾਂਚ ਹੋਈ, ਵਿਜੀਲੈਂਸ ਨੇ ਪਰਚਾ ਦਰਜ ਕੀਤਾ ਤੇ ਜੋ ਜਾਂਚ ਦੇ ਵਿੱਚ ਸਾਹਮਣੇ ਆ ਰਿਹਾ, ਉਹਨੂੰ ਸੁਣ ਕੇ ਹਰ ਵਿਅਕਤੀ ਹੈਰਾਨ ਹੋ ਜਾਏਗਾ ਕਿ ਸਟੇਡੀਅਮ ਦੇ ਨਾਂ ਤੇ ਹੀ ਕਰੋੜਾਂ ਰੁਪਏ ਦਾ ਘਪਲਾ ਕਰ ਦਿੱਤਾ ਗਿਆ। ਜਿਹੜੇ ਉੱਥੇ ਕੈਮਰੇ ਲਾਏ ਗਏ, ਕੈਮਰੇ ਦੇ ਨਾਂ ਤੇ ਵੀ ਲੱਖਾਂ ਰੁਪਏ ਗੋਲਮਾਲ ਕਰ ਦਿੱਤੇ ਗਏ। ਸ਼ਮਸ਼ਾਨ ਘਾਟ ਦੇ ਵਿੱਚ ਜਿਹੜੀ ਬਿਜਲੀ ਵਾਲੀ ਭੱਠੀ ਲਾਉਣ ਦਾ ਜਿਹੜੀ ਗੱਲ ਕੀਤੀ ਗਈ, ਉਹਦੇ ਨਾਂ ਤੇ ਵੀ ਗੋਲਮੋਲ ਕਰ ਦਿੱਤਾ ਗਿਆ, ਗੋਲਮਾਲ ਕਰ ਦਿੱਤਾ ਗਿਆ। ਦੋਸਤੋ, ਹੁਣ ਵਿਜੀਲੈਂਸ ਵਿਭਾਗ ਵੱਲੋਂ ਪਰਚਾ ਦਰਜ ਕਰ ਲਿਆ ਗਿਆ ਹੈ। ਅੱਜ ਉਹ ਵਿਜੀਲੈਂਸ ਵਿਭਾਗ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ, ਉਹ ਜਿਹੜੀਆਂ ਖਬਰਾਂ ਨੇ ਅੱਜ ਅਖਬਾਰ ਦੀਆਂ ਸੁਰਖੀਆਂ ਬਣੀਆਂ ਹੋਈਆਂ ਸਨ। ਦੋਸਤੋ, ਪਿੰਡ ਨਲਾਸ ਖੁਰਦ, ਨਲਾਸ ਖੁਰਦ ਦੀ ਪੰਚਾਇਤ ਦੇ ਕੋਲ ਦੱਸਿਆ ਜਾਂਦਾ ਕਿ ਕਰੋੜਾਂ ਰੁਪਈਆ ਦੀ ਰਕਮ ਸੀ, ਕਰੋੜਾਂ ਦੀ ਰਕਮ ਸੀ। ਉੱਥੋਂ ਦੋ ਹਜ਼ਾਰ ਉੱਨੀ ਤੋਂ ਲਾ ਕੇ ਦੋ ਹਜ਼ਾਰ ਬਾਈ ਤੱਕ ਉੱਥੇ ਜਿਹੜਾ ਸਰਪੰਚ ਸੀ ਜਾਂ ਉਹਦੀ ਜਿਹੜੇ ਪੰਚ ਸੀ ਜਾਂ ਉਹਦੇ ਪੰਚਾਇਤ ਮੈਂਬਰ ਸੀ, ਉਹਨਾਂ ਵੱਲੋਂ ਅਲੱਗ-ਅਲੱਗ ਕੰਮ ਕਰਵਾਏ ਗਏ, ਵਿਕਾਸ ਦੇ ਕੰਮ ਕਰਵਾਏ ਗਏ, ਵਿਕਾਸ ਦੇ ਕੰਮ ਕਰਵਾਏ ਤੇ ਇਹ ਦਾਅਵਾ ਕੀਤਾ ਗਿਆ ਕਿ ਵਿਕਾਸ ਦੇ ਕੰਮ ਕਰੋੜਾਂ ਰੁਪਏ ਦੇ ਕਰਵਾਏ ਗਏ। ਦੋਸਤੋ, ਜਿੰਨੀ ਰਕਮ ਦੱਸੀ ਗਈ ਉਨੀ ਰਕਮ ਇੱਕ ਛੋਟੇ ਪਿੰਡ ਦੇ ਵਿੱਚ ਕਰੋੜਾਂ ਰੁਪਏ ਦੇ ਵਿਕਾਸ ਦੇ ਕੰਮ ਹੋਏ ਹੋਣ ਤਾਂ ਦੂਰੋਂ ਤੋਂ ਦਿਖਾਈ ਦਿੰਦਾ ਕਿ ਵਾਕਈ ਹੀ ਇੱਥੇ ਕਰੋੜਾਂ ਰੁਪਏ ਦੇ ਵਿਕਾਸ ਦੇ ਕੰਮ ਦਿਖਾਈ ਦੇ ਰਹੇ ਨੇ। ਪਰ ਦੋਸਤੋ, ਜਦੋਂ ਇਹ ਪਤਾ ਲੱਗੇ ਕਿ ਵਿਕਾਸ ਦੇ ਨਾਮ ਤੇ ਘਪਲਾ ਹੋਇਆ, ਘੁਟਾਲਾ ਹੋਇਆ, ਲੋਕਾਂ ਦੇ ਨਾਲ ਧੋਖਾ ਹੋਇਆ, ਜਿਹੜੀ ਲੋਕ ਜਿਹੜੀ ਕਹਿ ਸਕਦੇ ਪੰਚਾਇਤ ਦੇ ਕੋਲ ਰਕਮ ਸੀ ਉਹ ਜਨਤਾ ਦੀ ਰਕਮ ਸੀ, ਜਨਤਾ ਦੇ ਨਾਲ ਵੀ ਧੋਖਾ ਹੋਇਆ। ਆਖਰ ਮਾਮਲਾ ਵਿਜੀਲੈਂਸ ਦੇ ਕੋਲ ਗਿਆ।
ਵਿਜੀਲੈਂਸ ਨੇ ਵੀ ਬਰੀਕੀ ਨਾਲ ਜਾਂਚ ਸ਼ੁਰੂ ਕੀਤੀ। ਜਦੋਂ ਜਾਂਚ ਸ਼ੁਰੂ ਹੋਈ, ਉਸ ਤੋਂ ਬਾਅਦ ਇਹ ਲੱਗਦਾ ਸੀ ਜਲਦ ਵਿਜੀਲੈਂਸ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚ ਕੇ ਆਪਣੀ ਕਾਰਵਾਈ ਅੱਗੇ ਵਧਾਏਗੀ, ਪਰ ਕਾਫੀ ਮਹੀਨੇ ਬੀਤ ਚੁੱਕੇ ਸਨ। ਹਰ ਕਿਸੇ ਦੀ ਨਜ਼ਰਾਂ ਇਸ ਗੱਲ ਤੇ ਲੱਗੀਆਂ ਹੋਈਆਂ ਸਨ ਕਿ ਆਖਰ ਵਿਜੀਲੈਂਸ ਵੱਲੋਂ ਜੋ ਜਾਂਚ ਸ਼ੁਰੂ ਕੀਤੀ ਗਈ, ਉਹਦੇ ਵਿੱਚ ਕਿੰਨੀ ਸੱਚਾਈ ਨਿਕਲੀ, ਕਿ ਵਾਕਈ ਕੋਈ ਘਪਲਾ ਨਿਕਲਿਆ ਜਾਂ ਨਹੀਂ ਨਿਕਲਿਆ। ਦੋਸਤੋ, ਜੋ ਗੱਲ ਸਾਹਮਣੇ ਆ ਰਹੀ ਹੈ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਪਿੰਡ ਨਲਾਸ ਵਿੱਚ ਸਾਲ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਜਿਹੜੀ ਪੰਚਾਇਤ, ਜਿਹਦੇ ਸਾਬਕਾ ਸਰਪੰਚ ਮੁਨਸ਼ੀ ਰਾਮ ਤੇ ਹੋਰ ਅਦਰ ਪੰਚ ਸਨ, ਉਹ ਤੈਨਾਤ ਰਹੇ। ਜਨਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਪਿੰਡ ਵਿੱਚ ਨਲਾਸ ਖੁਰਦ ਨੂੰ ਅਠਵੰਜਾ ਕਰੋੜ ਤਰਤਾਲੀ ਰੁਪਏ ਦੀ ਪੁਰਾਣੀ ਪੰਚਾਇਤ ਤੋਂ ਪ੍ਰਾਪਤ ਹੋਏ ਸਨ। ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਦੌਰਾਨ ਪਿੰਡ ਨੂੰ ਅਲੱਗ-ਅਲੱਗ ਵਸੀਲਿਆਂ ਤੋਂ ਸੱਤ ਕਰੋੜ ਪੰਜਾਹ ਲੱਖ ਰੁਪਏ ਪ੍ਰਾਪਤ ਹੋਏ। ਸ਼ਿਕਾਇਤ ਹੋਈ ਸੀ ਕਿ ਵਿਕਾਸ ਕੰਮਾਂ ਦੇ ਨਾਮ ਉੱਪਰ ਕਰੋੜਾਂ ਰੁਪਏ ਦਾ ਘਪਲਾ ਕੀਤਾ ਗਿਆ। ਹੈਰਾਨੀ ਵਾਲੀ ਗੱਲ ਹੈ ਕਿ ਜਾਂਚ ਦੌਰਾਨ ਸਾਹਮਣੇ ਆਇਆ ਕਿ ਪੰਚਾਇਤ ਵੱਲੋਂ ਵਿਕਾਸ ਉੱਪਰ ਬੱਤੀ ਕਰੋੜ ਵੀਹ ਲੱਖ ਉਨਾਹਠ ਹਜ਼ਾਰ ਤਿੰਨ ਸੌ ਅੜਤਾਲੀ ਰੁਪਏ ਖਰਚ ਕੀਤੇ ਦਿਖਾਏ ਗਏ, ਪਰ ਪਰ ਪੜਤਾਲ ਦੌਰਾਨ ਉਨੱਤੀ ਕਰੋੜ ਛਿਆਨਵੇਂ ਲੱਖ ਤੇਤੀ ਹਜ਼ਾਰ ਛੇ ਸੌ ਚੌਦਾਂ ਰੁਪਏ ਦੇ ਖਰਚ ਸੰਬੰਧੀ ਪੰਚਾਇਤ ਵਿੱਚ ਕੋਈ ਰਿਕਾਰਡ ਹੀ ਨਹੀਂ ਹੈ। ਸਟੇਡੀਅਮ ਬਣਾਉਣ ਦੇ ਨਾਮ ਉੱਪਰ ਪੰਚਾਇਤ ਰਾਜ ਐਕਟ ਦੀ ਉਲੰਘਣਾ ਕੀਤੀ ਗਈ। ਸਟੇਡੀਅਮ ਦੇ ਕੰਮ ਵਿੱਚ ਤਿੰਨ ਕਰੋੜ ਇਕਾਹਠ ਲੱਖ ਨੌ ਹਜ਼ਾਰ ਚਾਰ ਸੌ ਚੁਰੰਜਾ ਰੁਪਏ ਬਣਦਾ ਹੈ, ਜੋ ਦੱਸਿਆ ਗਿਆ ਕਿ ਇਹ ਕਥਿਤ ਤੌਰ ਤੇ ਘਪਲਾ ਹੈ। ਜਾਂਚ ਦੌਰਾਨ ਸਾਹਮਣੇ ਆਇਆ ਕਿ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਵਾਲੀ ਭੱਠੀ ਲਗਾਉਣ ਦੀ, ਜਿਹੜੀ ਬਿਜਲੀ ਵਾਲੀ ਭੱਠੀ ਲਗਾਉਣ ਦੀ ਤਿਆਰੀ ਕੀਤੀ ਗਈ, ਉਹਦੀ ਅਦਾਇਗੀ ਕੀਤੀ ਗਈ, ਪਰ ਜਾਂਚ ਦੌਰਾਨ ਸਾਹਮਣੇ ਆਇਆ ਕਿ ਉਹ ਜਿਹੜੀ ਬਿਜਲੀ ਵਾਲੀ ਭੱਠੀ ਸੀ, ਉਹ ਉੱਥੇ ਨਹੀਂ ਪਾਈ ਗਈ ਜਾਂ ਉੱਥੇ ਨਹੀਂ ਲਾਈ ਗਈ। ਇਸ ਭੱਠੀ ਲਈ ਪੰਚਾਇਤ ਵੱਲੋਂ ਜੇਈ ਦੇ ਐਸਟੀਮੇਟ ਅਨੁਸਾਰ ਵੱਖ ਵੱਖ ਫਰਮਾਂ ਨੂੰ ਅਦਾਇਗੀ ਤੱਕ ਵੀ ਕਰ ਦਿੱਤੀ ਗਈ। ਇਸ ਤੋਂ ਇਲਾਵਾ ਪੰਚਾਇਤ ਵੱਲੋਂ ਅਲੱਗ-ਅਲੱਗ ਥਾਵਾਂ ਉੱਪਰ ਕੈਮਰੇ ਲਗਾਉਣ ਲਈ ਵੀਹ ਲੱਖ ਸਤਾਈ ਹਜ਼ਾਰ ਪੰਜ ਸੌ ਅੱਸੀ ਰੁਪਏ ਦੀ ਰਕਮ ਦੀ ਅਦਾਇਗੀ ਕੀਤੀ ਗਈ, ਜਦ ਕਿ ਜਿੰਨੀ ਰਕਮ ਦੀ ਅਦਾਇਗੀ ਕੀਤੀ ਗਈ, ਉਸ ਅਦਾਇਗੀ ਮੁਤਾਬਿਕ ਜਿਹੜੇ ਕੈਮਰੇ ਚੈੱਕ ਕੀਤੇ ਗਏ ਤਾਂ ਕਾਫੀ ਕੈਮਰੇ ਜਿਹੜੇ ਉੱਥੇ ਲੱਗੇ ਨਹੀਂ ਪਾਏ ਗਏ, ਉਹ ਸਿਰਫ ਲੱਗਦਾ ਕਾਗਜ਼ਾਂ ਵਿੱਚ ਲਾ ਦਿੱਤੇ ਗਏ। ਦੋਸਤੋ, ਇਸ ਤੋਂ ਇਲਾਵਾ ਵਿਜੀਲੈਂਸ ਰਿਪੋਰਟ ਦੇ ਅਨੁਸਾਰ ਪਿੰਡ ਵਿੱਚ ਬਣੀਆਂ ਕੰਕਰੀਟ ਦੀਆਂ ਗਲੀਆਂ ਦੇ ਕੰਮ ਵਿੱਚ ਵਾਧੂ ਖਰਚ ਦਿਖਾਇਆ ਗਿਆ। ਦੋਸਤੋ, ਅੱਜ ਇਹ ਖਬਰ ਅਖਬਾਰ ਦੇ ਵਿੱਚ ਸੁਰਖੀਆਂ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਵਿਜੀਲੈਂਸ ਨੇ ਜਾਂਚ ਤੋਂ ਬਾਅਦ ਪਰਚਾ ਦਰਜ ਕਰ ਲਿਆ। ਪਰਚਾ ਜਿਹੜਾ ਦਰਜ ਕੀਤਾ ਗਿਆ, ਉਹਦੇ ਵਿੱਚ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ।
ਉਹਦੇ ਵਿੱਚ ਚਾਰ ਸੌ ਵੀਹ, ਚਾਰ ਸੌ ਛੇ, ਚਾਰ ਸੌ ਪੈਂਹਠ, ਸਤਾਹਠ ਇਕਹੱਤਰ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਇਲਾਵਾ ਹੋਰ ਵੀ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ। ਜਿਹੜੇ ਇਹਦੇ ਵਿੱਚ ਆਰੋਪੀ ਦੱਸੇ ਜਾ ਰਹੇ ਨੇ, ਉਹਦੇ ਵਿੱਚ ਦੱਸਿਆ ਗਿਆ ਕਿ ਸਾਬਕਾ ਸਰਪੰਚ ਜਿਹੜਾ ਹੈ ਉਹ ਮੁੰਸ਼ੀ ਰਾਮ, ਪੰਚ ਸੁਰਿੰਦਰ ਸਿੰਘ, ਸੋਮਦੱਤ, ਜਗੀਰ ਸਿੰਘ, ਵੇਦ ਪ੍ਰਕਾਸ਼, ਜਈ ਅਮਰਜੀਤ ਸਿੰਘ, ਪੰਚਾਇਤ ਸੈਕਟਰੀ ਜਸਵੀਰ ਚੰਦ, ਜਿੰਦਰ ਕੁਮਾਰ, ਠੇਕੇਦਾਰ ਦਿਨੇਸ਼ ਕੁਮਾਰ ਬੰਸਲ, ਮਾਨਕਪੁਰ ਨਿਵਾਸੀ ਮੋਹਨ ਲਾਲ ਦੇ ਜਿਹੜੇ ਮੋਹਨ ਲਾਲ ਵਗੈਰਾ ਦੇ ਨਾਮ ਦੱਸੇ ਜਾ ਰਹੇ ਨੇ। ਦੋਸਤੋ, ਹੁਣ ਪਰਚਾ ਦਰਜ ਹੋ ਚੁੱਕਿਆ ਹੈ। ਜਿਹੜਾ ਵਿਜੀਲੈਂਸ ਡਿਪਾਰਟਮੈਂਟ ਇਹਨਾਂ ਆਰੋਪੀਆਂ ਨੂੰ ਅੱਗੇ ਪਿੱਛੇ ਅਰੈਸਟ ਕਰੇਗਾ ਤੇ ਉਸ ਤੋਂ ਬਾਅਦ ਸੱਚ ਸਾਹਮਣੇ ਆਏਗਾ ਕਿ ਜਿਹੜਾ ਇਹਨਾਂ ਨੇ ਇਹ ਘਪਲਾ ਕੀਤਾ, ਜੋ ਇਹਨਾਂ ਨੇ ਕਰੋੜਾਂ ਰੁਪਏ ਦਾ ਘਪਲਾ ਕੀਤਾ, ਕਿ ਇਹਨਾਂ ਨੂੰ ਕਿਸੇ ਨੇਤਾ ਦਾ ਆਸ਼ੀਰਵਾਦ ਪ੍ਰਾਪਤ ਸੀ ਜਾਂ ਨਹੀਂ ਸੀ, ਜਾਂ ਆਪਣੇ ਹੀ ਤੌਰ ਤੇ ਜਿਹੜਾ ਕਹਿ ਸਕਦੇ ਹਾਂ ਕਿ ਇੰਨੀ ਵੱਡੀ ਰਕਮ ਦੇਖ ਕੇ ਇਹਨਾਂ ਨੂੰ ਕਿਸੇ ਕਾਨੂੰਨ ਦਾ ਡਰ ਨਹੀਂ ਸੀ, ਇਹ ਆਪਣੇ ਤੌਰ ਤੇ ਇਹ ਘਪਲੇ ਕਰਦੇ ਰਹੇ, ਇਹ ਰਕਮ ਖਰਚ ਕਰਦੇ ਰਹੇ। ਹੁਣ ਦੇਖਦੇ ਹਾਂ ਕਿ ਵਿਜੀਲੈਂਸ ਵੱਲੋਂ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ, ਇਹ ਆਰੋਪੀ ਕਦੋਂ ਵਿਜੀਲੈਂਸ ਡਿਪਾਰਟਮੈਂਟ ਦੇ ਜਿਹੜੇ ਹੱਥੇ ਚੜ੍ਹਦੇ ਨੇ, ਕਦੋਂ ਅਰੈਸਟ ਹੁੰਦੇ ਨੇ।